ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫੇਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਹੈਗੀ ਆ ਜੀ ਇਹਨਾਂ ਦੀ ਬਸਟ ਸਾਈਜ਼ ਇੱਕੀ, ਸੌਰੀ ਵੀਹ, ਵੇਸਟ ਇਹਨਾਂ ਦੀ ਅਠਾਰਾਂ ਔਰ ਹਿੱਪ ਸਾਈਜ਼ ਇੱਕੀ। ਇਹ ਆਪਾਂ ਤੁਹਾਨੂੰ ਇਹ ਹਿਸਾਬ ਨਾਲ ਕਟਿੰਗ ਦੱਸਾਂਗੇ। ਔਰ ਇਹਨਾਂ ਦਾ ਬੈਕ ਨੈਕ ਜਿਹੜਾ ਡੀਪ ਆ ਛੇ ਇੰਚ ਆ। ਹੁਣ ਆਪਾਂ ਨੇ ਛੇ ਇੰਚ ਜੇ ਬੈਕ ਨੈਕ ਡੀਪ ਹੋਊਗਾ, ਵੀਹ ਇੰਚ ਛਾਤੀ ਦੇ ਵਿੱਚ ਆਪਾਂ ਨੇ ਜਿਹੜਾ ਤੀਰਾ ਲਗਾਉਣਾ ਸਵਾ ਛੇ ਲਗਾਉਣਾ, ਠੀਕ ਹੈ ਜੀ। ਤੇ ਬਾਕੀ ਤੀਰਾ ਕਿਸ ਤਰ੍ਹਾਂ ਕੱਢਣਾ ਉਹ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਪਿਛਲੀਆਂ ਵੀਡੀਓ 'ਚ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਤੇ ਇਹ ਸਾਰੀਆਂ ਪਲੇਟਸ ਆਪਾਂ ਨੇ ਪਾਉਣੀਆਂ ਨੇ, ਠੀਕ ਹੈ ਜੀ। ਤੇ ਆਪਾਂ ਨੇ ਜਿਹੜਾ ਤੀਰੇ ਦਾ ਨਿਸ਼ਾਨ ਲਗਾਇਆ ਹੈ ਉਹ ਆਪਾਂ ਨੇ ਸਵਾ ਛੇ ਤੇ ਲਗਾ ਲੈਣਾ, ਇਸ ਤਰ੍ਹਾਂ ਕਾਊਂਟ ਕਰਕੇ ਸਵਾ ਛੇ ਆ ਗਿਆ ਜੀ। ਉਸ ਤੋਂ ਬਾਅਦ ਆਪਾਂ ਨੇ ਇੱਕ ਇੰਚ ਨੀਚੇ ਨੂੰ ਜਿਹੜਾ ਮੋਢਾ ਰੱਖਣਾ ਉਹ ਰੱਖਾਂਗੇ ਆਪਾਂ ਸਵਾ ਸੱਤ। ਤੇ ਜਿਹੜਾ ਆਪਾਂ ਵੇਸਟ ਦਾ ਨਿਸ਼ਾਨ ਲਗਾਉਣਾ ਉਹ ਪੰਦਰਾਂ ਤੇ ਲਗਾ ਲੈਣਾ। ਤੇ ਹਿੱਪ ਸਾਈਜ਼ ਦਾ ਜਿਹੜਾ ਤੁਸੀਂ ਲਗਾਉਣਾ ਬਾਈ ਤੇ ਲਗਾਉਣਾ ਨਿਸ਼ਾਨ, ਤੇ ਬਾਕੀ ਤੁਸੀਂ ਤੇਈ ਤੇ ਵੀ ਲਗਾ ਸਕਦੇ ਹੋ ਜੇ ਤੁਸੀਂ ਸਿਲਾਈ ਲੰਬੀ ਪਾਉਂਦੇ ਹੋ। ਤੇ ਬਾਕੀ ਇਹਨਾਂ ਨਿਸ਼ਾਨਾਂ ਨੂੰ ਕਰ ਲੈਣਾ ਜੀ ਸਿੱਧੇ, ਠੀਕ ਹੈ ਜੀ। ਲਓ ਜੀ, ਨਿਸ਼ਾਨ ਵੀ ਜਿਹੜੇ ਆਪਣੇ ਲੱਗ ਗਏ ਨੇ। ਤੇ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਨਿਸ਼ਾਨ ਲਗਾਉਣਾ ਹੁੰਦਾ ਏ ਉਹ ਲਗਾਉਣਾ ਹੁੰਦਾ ਆਪਾਂ ਨੇ ਆਪਣੀ ਫਿਟਿੰਗ ਦਾ, ਠੀਕ ਹੈ ਜੀ। ਫਿਟਿੰਗ ਆਪਣੀ ਹੈਗੀ ਆ ਵੀਹ, ਆਪਾਂ ਨੇ ਮਤਲਬ ਅੱਧਾ ਇੰਚ ਵਧਾ ਕੇ ਨਿਸ਼ਾਨ ਲਗਾ ਲੈਣਾ ਕਿਉਂਕਿ ਪਲੇਟਾਂ ਪੈਣੀਆਂ ਨੇ। ਤੇ ਇਹਨਾਂ ਦਾ ਜਿਹੜਾ ਫਰੰਟ ਕ੍ਰੋਸ ਆ ਉਹ ਵੀ ਆਪਾਂ ਤੁਹਾਨੂੰ ਦੱਸਿਆ ਹੋਇਆ ਵੀ ਕਿਸ ਤਰੀਕੇ ਦੇ ਨਾਲ ਕੱਢਣਾ ਹੈ, ਉਹ ਆਪਾਂ ਲਾਵਾਂਗੇ ਛੇ ਪੁਆਇੰਟ ਛੇ, ਸਾਢੇ ਛੇ ਵੀ ਤੁਸੀਂ ਲਗਾ ਸਕਦੇ ਹੋ, ਆਪਾਂ ਛੇ ਪੁਆਇੰਟ ਛੇ ਤੇ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਨੇ ਜਿਹੜਾ ਨਿਸ਼ਾਨ ਲਗਾਉਣਾ, ਸਭ ਤੋਂ ਪਹਿਲਾਂ ਆਪਾਂ ਅੱਧਾ ਇੰਚ ਇੱਥੇ ਨਿਸ਼ਾਨ ਲਗਾਉਣਾ ਹੈ ਕਿਉਂਕਿ ਆਪਣੀਆਂ ਪਲੇਟਾਂ ਪੈਣੀਆਂ ਨੇ। ਤੇ ਉਸ ਤੋਂ ਬਾਅਦ ਆਪਾਂ ਕਮਰ ਦਾ ਨਿਸ਼ਾਨ ਲਗਾ ਲੈਣਾ ਜੀ ਨੌ ਇੰਚ ਤੇ। ਹਿੱਪ ਦਾ ਨਿਸ਼ਾਨ ਆਪਣਾ ਹੈਗਾ ਇੱਕੀ, ਆਪਾਂ ਨੇ ਸਾਢੇ ਦਸ ਤੇ ਨਿਸ਼ਾਨ ਲਗਾ ਲੈਣਾ। ਤੇ ਜਿਹੜਾ ਮਾਰਜਨ ਹੈ ਉਹ ਆਪਾਂ ਨੇ ਦੋ ਦੋ ਇੰਚ ਰੱਖ ਲੈਣਾ ਸਾਈਡਾਂ ਤੋਂ, ਠੀਕ ਹੈ ਜੀ। ਤੇ ਹੁਣ ਆਪਾਂ ਲਾਵਾਂਗੇ ਜੀ ਪਲੇਟਾਂ ਦਾ ਨਿਸ਼ਾਨ। ਪਲੇਟਾਂ ਦੇ ਜਿਹੜੇ ਨਿਸ਼ਾਨ ਨੇ ਉਹ ਆਪਾਂ ਬਾਰਾਂ ਇੰਚ ਤੋਂ ਲਗਾਵਾਂਗੇ। ਤਿਆਰ ਪਲੇਟਾਂ ਸਾਢੇ ਗਿਆਰਾਂ ਤੋਂ ਰਹਿ ਜਾਣਗੀਆਂ। ਤੇ ਉਸ ਤੋਂ ਬਾਅਦ ਆਪਾਂ ਨੇ ਪਲੇਟਾਂ ਦੀ ਲੰਬਾਈ ਆ ਜਿਹੜੀ ਉਹ ਸੱਤ ਇੰਚ ਤੇ ਲਗਾ ਲੈਣੀ ਆ, ਠੀਕ ਹੈ। ਪਲੇਟਾਂ ਦੀ ਜਿਹੜੀ ਚੌੜਾਈ ਆ ਉਹ ਆਪਾਂ ਲਗਾਵਾਂਗੇ ਜੀ ਪੌਣੇ ਚਾਰ ਤੋਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਨੇ। ਤੇ ਹੁਣ ਆਪਾਂ ਨੇ ਇੱਕ ਵਾਰ ਚੈੱਕ ਕਰ ਲੈਣਾ ਆਪਣਾ ਸਾਰਾ ਜੋ ਵੀ ਆਪਾਂ ਨਿਸ਼ਾਨ ਲਗਾਏ ਨੇ। ਤੇ ਜਿਹੜਾ ਬੈਕ ਕ੍ਰੋਸ ਲਗਾਉਣਾ ਉਹ ਆਪਾਂ ਇੱਕ ਇੰਚ ਤੋਂ ਲਗਾਵਾਂਗੇ, ਮਤਲਬ ਫਰੰਟ ਵਾਲਾ ਸਵਾ ਛੇ ਔਰ ਬੈਕ ਵਾਲਾ ਸਵਾ ਸੱਤ। ਇਸ ਤਰੀਕੇ ਦੇ ਨਾਲ ਆਪਾਂ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੇ ਗੁਲਾਈ ਪਾਉਣੀ ਆ ਉਹ ਆਪਾਂ ਨੇ ਪਾਉਣੀ ਆ ਇੱਕ ਇੰਚ ਤੋਂ, ਫਰੰਟ ਵਾਲੀ ਵੀ ਔਰ ਬੈਕ ਵਾਲੀ ਵੀ, ਠੀਕ ਹੈ ਜੀ। ਤੁਸੀਂ ਸੇਮ ਜੇ ਤੁਹਾਡਾ ਇਹੀ ਨਾਪ ਆ ਇਸੇ ਤਰੀਕੇ ਦੇ ਨਾਲ ਤੁਸੀਂ ਕਟਿੰਗ ਕਰਨੀ ਆ, ਠੀਕ ਹੈ ਜੀ। ਤੇ ਹੁਣ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਜੀ ਆਪਾਂ ਨੇ ਪਲੇਟਾਂ ਜਿੰਨੇ ਤੇ ਪਾਈਆਂ ਨੇ ਆਪਾਂ ਨੇ ਚੈੱਕ ਕਰ ਲੈਣਾ ਤੇ ਇਸ ਤਰੀਕੇ ਨਾਲ ਆਪਾਂ ਨੇ ਡਾਊਨ ਦੇਣਾ। ਤੇ ਡਾਊਨ ਕਿੱਦਾਂ ਦੇਣਾ ਉਹ ਵੀ ਆਪਾਂ ਨੇ ਤੁਹਾਨੂੰ ਵੀਡੀਓ 'ਚ ਦੱਸਿਆ ਹੋਇਆ, ਤੁਸੀਂ ਚੈ ਜਾ ਕੇ ਚੈੱਕ ਕਰ ਸਕਦੇ ਹੋ ਜੀ, ਠੀਕ ਹੈ ਜੀ।
ਤੇ ਜਿਹੜੀਆਂ ਭੈਣਾਂ ਚੈਨਲ ਤੇ ਪਹਿਲੀ ਵਾਰ ਆਈਆਂ ਨੇ, ਉਹ ਚੈਨਲ ਨੂੰ ਜੀ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਵੀ ਤੁਸੀਂ ਜ਼ਰੂਰ ਕਰਕੇ ਦੱਸਿਓ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਦੇਖੋ ਗਲੇ ਦਾ ਜਿਹੜਾ ਨਿਸ਼ਾਨ ਉਹ ਵੀ ਲਗਾ ਲਿਆ ਤੇ ਡਾਊਨ ਤੁਹਾਨੂੰ ਦੱਸਿਆ ਆਪਾਂ ਨੇ ਕਿੰਨਾ ਦੇਣਾ, ਉਸ ਤਰੀਕੇ ਨਾਲ ਤੁਸੀਂ ਡਾਊਨ ਦੇ ਦੇਣਾ। ਇਹ ਆਪਣੀ ਪੂਰੀ ਡਰਾਫਟਿੰਗ ਆ ਜਿਹੜੀ ਹੋ ਗਈ ਆ। ਇਸੇ ਤਰੀਕੇ ਦੇ ਨਾਲ ਤੁਸੀਂ ਸਾਰੀ ਡਰਾਫਟਿੰਗ ਕਰਨੀ ਆ ਤੇ ਉਸ ਤੋਂ ਬਾਅਦ ਤੁਸੀਂ ਆਪਣੀ ਜਦੋਂ ਵੀ ਸਟਿਚਿੰਗ ਕਰੋਗੇ, ਤੁਸੀਂ ਦੇਖਿਓ ਵੀ ਬਿਲਕੁਲ ਤੁਹਾਡੀ ਪਰਫੈਕਟ ਸਟਿਚਿੰਗ ਆਏਗੀ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਦੇਖੋ ਪਲੇਟਾਂ ਦੇ ਜਿਹੜੇ ਨਿਸ਼ਾਨ ਲਗਾਉਣੇ ਨੇ ਸਾਈਡ ਵਾਲੀਆਂ ਪਲੇਟਾਂ ਦੇ, ਉਹ ਵੀ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿੱਥੋਂ ਲਗਾਉਣੇ ਨੇ, ਠੀਕ ਹੈ ਜੀ। ਤੇ ਇੱਥੋਂ ਜਿਹੜੀ ਆਪਾਂ ਗੁਲਾਈ ਪਾਉਣੀ ਹੁੰਦੀ ਆ, ਉਹ ਆਪਾਂ ਪਲੇਟਾਂ ਪਾਉਣ ਤੋਂ ਬਾਅਦ ਤੁਹਾਨੂੰ ਦੱਸਿਆ ਹੋਇਆ ਵੀ ਅੱਧਾ ਇੰਚ ਜਿਹੜਾ ਇੱਥੋਂ ਰੱਖ ਕੇ ਗੁਲਾਈ ਬਾਅਦ ਵਿੱਚ ਪਾਉਣੀ ਆ, ਠੀਕ ਹੈ ਜੀ। ਇੱਥੋਂ ਆਪਾਂ ਨੇ ਪਲੇਟ ਜਿਹੜੀ ਉਹ ਵਾਲੀ ਫਰੰਟ ਵਾਲੀ ਹੈ ਜਿਹੜੀ ਉਹ ਕੱਢ ਦੇਣੀ ਆ ਸੈਂਟਰ ਦੇ ਵਿੱਚੋਂ, ਬਿਲਕੁਲ ਫਰੰਟ ਕ੍ਰੋਸ ਦੇ, ਇਸ ਤਰੀਕੇ ਨਾਲ। ਤੇ ਜਿਹੜੀ ਇਹ ਸਾਈਡ ਵਾਲੀ ਪਲੇਟ ਹੋ ਗਈ ਆਪਣੀ, ਵੇਸਟ ਦੇ ਆਪਾਂ ਨੇ ਮਾਰਜਨ ਤੱਕ ਲਗਾ ਲੈਣਾ ਨਿਸ਼ਾਨ, ਕਿਉਂਕਿ ਠੀਕ ਇੰਨਾ ਜ਼ਿਆਦਾ ਹੈਵੀ ਸਾਈਜ਼ ਨਹੀਂ ਹੈਗਾ, ਨਾਰਮਲ ਸਾਈਜ਼ ਹੀ ਆ। ਤੇ ਇੱਥੋਂ ਆਪਾਂ ਨੇ ਜਿਹੜਾ ਡਿਸਟੈਂਸ ਦੇਣਾ ਜੀ, ਉਹ ਆਪਾਂ ਦੇਵਾਂਗੇ ਦੋ ਜਾਂ ਸਵਾ ਦੋ ਦਾ, ਠੀਕ ਹੈ ਜੀ। ਇਹ ਆਪਣੇ ਜਿਹੜੇ ਨਿਸ਼ਾਨ ਨੇ ਪੂਰੇ ਲੱਗ ਗਏ ਨੇ ਤੇ ਹੁਣ ਆਪਾਂ ਨੇ ਇੱਥੋਂ ਇੱਥੋਂ ਹੀ ਕਟਿੰਗ ਕਰ ਦੇਣੀ ਹੈ ਜਿਹੜੇ ਆਪਾਂ ਨੇ ਨਿਸ਼ਾਨ ਲਗਾਏ ਹੋਏ ਨੇ ਮਾਰਜਨ ਵਾਲੇ। ਤੇ ਹੁਣ ਆਪਾਂ ਕਟਿੰਗ ਕਰ ਦਿੰਨੇ ਆ। ਅਗਰ ਤੁਹਾਨੂੰ ਵੀਡੀਓ 'ਚ ਕੋਈ ਗੱਲ ਨਹੀਂ ਸਮਝ ਲੱਗਦੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜੀ। ਤੇ ਆਹ ਹੋ ਗਿਆ ਜੀ ਆਪਣਾ ਬੈਕ ਵਾਲੇ ਪੱਲੇ ਦੀ ਕਟਿੰਗ ਕਰ ਦੇਣੀ ਹੈ ਪਹਿਲਾਂ ਆਪਾਂ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਨੇ ਤੀਰੇ ਦੀ ਵੀ ਕਟਿੰਗ ਕਰ ਦੇਣੀ ਹੈ, ਠੀਕ ਹੈ ਜੀ। ਤੇ ਫਰੰਟ ਵਾਲਾ ਪੱਲਾ ਬੜੇ ਹੀ ਧਿਆਨ ਦੇ ਨਾਲ ਚੱਕ ਕੇ ਤੁਸੀਂ ਇੱਥੋਂ ਕਾਟ ਪਾਉਣੀ ਹੈ ਇਹ ਵਾਲੀ, ਕਿਉਂਕਿ ਜੇ ਤੁਹਾਡੀ ਕਟਿੰਗ ਵਧੀਆ ਹੋਈ ਹੋਊਗੀ ਤਾਂ ਤੁਹਾਡੀ ਜਿਹੜੀ ਸਟਿਚਿੰਗ ਉਹ ਵੀ ਵਧੀਆ ਹੀ ਹੋਊਗੀ। ਸਾਰਾ ਕੰਮ ਆ ਜਿਹੜਾ, ਕਿਉਂਕਿ ਕਟਿੰਗ ਬਹੁਤ ਹੀ ਧਿਆਨ ਨਾਲ ਕਰਨੀ ਪੈਂਦੀ ਹੈ, ਕਟਿੰਗ ਤੇ ਹੀ ਹੁੰਦਾ ਵਾ ਵੀ ਹਰੇਕ ਚੀਜ਼ ਆਪਾਂ ਨੇ ਧਿਆਨ ਦੇ ਨਾਲ ਕੱਟ ਕਰਨੀ ਹੈ। ਪਲੇਟਾਂ ਦੇ ਨਿਸ਼ਾਨ ਨੇ ਜਿਹੜੇ ਤੁਸੀਂ ਇਸ ਤਰੀਕੇ ਦੇ ਨਾਲ ਲਗਾ ਦੇਣੇ ਨੇ, ਸਾਰੇ ਨਿਸ਼ਾਨ ਚੰਗੀ ਤਰ੍ਹਾਂ ਲਗਾ ਲੈਣੇ ਨੇ। ਤੇ ਉਧਰ ਨਿਸ਼ਾਨ ਬਣ ਜਾਣਗੇ ਤੇ ਉਸ ਤੋਂ ਬਾਅਦ ਤੁਸੀਂ ਆਪਣੇ ਚੌਕ ਦੇ ਨਾਲ ਨਿਸ਼ਾਨ ਗੂੜੇ ਕਰ ਸਕਦੇ ਹੋ ਤੇ ਕੱਟ ਜ਼ਰੂਰ ਲਗਾ ਲੈਣੇ ਨੇ ਸਾਰੇ, ਠੀਕ ਹੈ ਜੀ। ਤੇ ਇੱਕ ਵਾਰ ਤੁਸੀਂ ਸਾਰੇ ਦੁਬਾਰਾ ਚੈੱਕ ਕਰ ਲੈਣਾ ਕਿ ਆਪਣੀਆਂ ਪਲੇਟਸ ਬਿਲਕੁਲ ਪ੍ਰੋਪਰ ਤਰੀਕੇ ਤੋਂ ਹੈਗੀਆਂ ਨੇ, ਮੋਢਾ ਵਗੈਰਾ ਸਾਰਾ ਤੁਸੀਂ ਚੈੱਕ ਕਰ ਲੈਣਾ ਤੇ ਪਲੇਟਾਂ ਵੀ ਚੈੱਕ ਕਰ ਲੈਣੀਆਂ ਨੇ ਕਿ ਆਪਣੀਆਂ ਜਿੰਨੀਆਂ ਆਪਾਂ ਨੂੰ ਚਾਹੀਦੀਆਂ ਸੀ ਆਪਾਂ ਉਨੀਆਂ ਹੀ ਪਾਈਆਂ ਨੇ। ਤੇ ਹੁਣ ਆਪਾਂ ਨੇ ਜੀ ਮਾਰਜਨ ਤੋਂ ਆਪਣਾ ਕੱਪੜਾ ਕੱਟ ਕਰ ਦੇਣਾ।
ਬਾਕੀ ਲੰਬਾਈ ਤੇ ਚੌੜਾਈ ਤੁਹਾਨੂੰ ਪਤਾ ਹੀ ਹੈ ਕਿ ਲੰਬਾਈ ਵੀ ਆਪਾਂ ਨੇ ਚਾਰ ਇੰਚ ਜ਼ਿਆਦਾ ਰੱਖਣੀ ਹੁੰਦੀ ਹੈ ਤੇ ਚੌੜਾਈ ਵੀ ਆਪਾਂ ਨੇ ਚਾਰ ਇੰਚ ਜ਼ਿਆਦਾ ਰੱਖਣੀ ਹੁੰਦੀ ਹੈ। ਉਸ ਤਰੀਕੇ ਨਾਲ ਤੁਸੀਂ ਕੱਪੜੇ ਨੂੰ ਫੋਲਡ ਕਰਕੇ ਹੀ ਕਟਿੰਗ ਕਰਨੀ ਹੈ। ਤੇ ਹੁਣ ਆਪਾਂ back neck ਕਟਿੰਗ ਕਰਾਂਗੇ। ਤੇ ਬਾਕੀ ਰਹੀ ਗੱਲ ਪਲੇਟਾਂ ਦੀ, ਪਲੇਟਾਂ ਦੀ ਜਿਹੜੀ ਚੌੜਾਈ ਆ ਤੁਸੀਂ ਨੋਰਮਲ ਸਾਈਜ਼ ਦੇ ਵਿੱਚ ਸਾਢੇ ਤਿੰਨ ਰੱਖਣੀ ਆ ਤੇ ਜਿਹੜੀ ਚੌੜਾਈ ਆ ਉਹ ਆਪਾਂ ਨੇ ਹਿਪ ਮਤਲਬ ਕਿ ਸਾਈਜ਼ ਦੇ ਹਿਸਾਬ ਦੇ ਨਾਲ ਵਧਾ ਦੇਣੀ ਆ ਅਗਰ ਹੈਵੀ ਸਾਈਜ਼ ਆ। ਠੀਕ ਹੈ ਜੀ। ਤੇ ਫਰੰਟ ਕ੍ਰੋਸ ਤੁਹਾਨੂੰ ਦੱਸਿਆ ਹੋਇਆ ਵੀ ਆਪਾਂ ਨੇ ਤੀਸਰਾ ਹਿੱਸਾ ਕੱਢ ਕੇ ਹੀ ਲਗਾਉਣਾ ਹੁੰਦਾ। ਇਹ ਤੁਸੀਂ ਜ਼ਰੂਰ ਧਿਆਨ ਰੱਖਣਾ, ਪਲੇਟਾਂ ਪਾਉਣ ਤੋਂ ਬਾਅਦ ਵੀ ਸਟਿਚ ਤੁਹਾਡੀ ਤੀਸਰੇ ਹਿੱਸੇ 'ਚ ਹੀ ਆਉਣੀ ਚਾਹੀਦੀ ਹੈ। ਇੱਥੋਂ ਤੁਹਾਨੂੰ ਕਦੇ ਵੀ ਖਿੱਚ ਨਹੀਂ ਪਏਗੀ, ਨਾ ਝੋਲ ਪਵੇਗਾ ਕਦੇ ਵੀ। ਠੀਕ ਹੈ ਜੀ। ਇਹ ਗੱਲਾਂ ਦਾ ਖਾਸ ਖਿਆਲ ਰੱਖਣਾ ਹੁੰਦਾ ਕਟਿੰਗ ਵੇਲੇ, ਕਿਉਂਕਿ ਜਦੋਂ ਤੁਹਾਡੀ ਕਟਿੰਗ ਹੈ ਇਸ ਤਰ੍ਹਾਂ ਪ੍ਰੋਪਰ ਤਰੀਕੇ ਨਾਲ ਨਿਸ਼ਾਨ ਲੱਗੇ ਹੋਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਦੇਖਣ ਦੀ ਜ਼ਰੂਰਤ ਨਹੀਂ ਪੈਂਦੀ। ਲਓ ਜੀ, ਹੁਣ ਆਪਾਂ back neck ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਨੇ ਡਰਾਫਟ ਬਣਾਉਣਾ। ਸਭ ਤੋਂ ਪਹਿਲਾਂ ਅੱਧਾ ਇੰਚ ਨਿਸ਼ਾਨ ਉੱਪਰ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਨੂੰ ਜਿੰਨਾ ਤੁਹਾਨੂੰ ਨੈਕ ਚਾਹੀਦਾ ਵਾ ਉਹਦੇ ਵਿੱਚੋਂ ਆਪਾਂ ਨੇ ਤਿੰਨ ਪੁਆਇੰਟ ਘਟਾ ਕੇ ਨਿਸ਼ਾਨ ਲਗਾ ਲੈਣਾ। ਠੀਕ ਹੈ ਜੀ। ਆਪਾਂ ਪੌਣੇ ਛੇ ਤੇ ਨਿਸ਼ਾਨ ਲਗਾਇਆ, ਅੱਧਾ ਇੰਚ ਉੱਪਰੋਂ ਲਗਾ ਕੇ ਉਸ ਤੋਂ ਬਾਅਦ ਆਪਾਂ ਨੇ ਗੁਲਾਈ ਪਾ ਦੇਣੀ ਆ। ਠੀਕ ਹੈ ਜੀ। ਆਪਾਂ ਨੇ ਦੇਖੋ ਬਿਲਕੁਲ ਨਾਲ ਨਾਲ ਤੋਂ ਕਟਿੰਗ ਕਰੀ ਹੈ, ਕਿਉਂਕਿ ਜਦੋਂ ਸਟਿਚ ਹੋ ਜਾਊਗਾ ਨੈਕ ਤੋਂ ਆਪਣਾ ਢਾਈ ਇੰਚ ਤੋਂ ਜਿੰਨਾ ਆਪਾਂ ਨੂੰ ਚਾਹੀਦਾ ਉਨਾ ਹੀ ਆ ਜਾਏਗਾ। ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਵੀ ਲਗਾ ਲੈਣੇ ਨੇ। ਪਲੇਟਾਂ ਦੇ ਨਿਸ਼ਾਨ ਵੀ ਤੁਸੀਂ ਇੱਕ ਵਾਰ ਚੈੱਕ ਕਰਕੇ ਜ਼ਰੂਰ ਲਗਾਉਣੇ ਨੇ ਜੀ, ਧਿਆਨ ਦੇ ਨਾਲ। ਇਸ ਤਰੀਕੇ ਦੇ ਨਾਲ ਤੁਸੀਂ ਨਿਸ਼ਾਨ ਲਗਾ ਲੈਣੇ ਨੇ। ਠੀਕ ਹੈ ਜੀ। ਲਓ ਜੀ, ਆਪਣੀ ਕਟਿੰਗ ਆ ਜਿਹੜੀ ਬਿਲਕੁਲ ਹੋ ਚੁੱਕੀ ਹੈ ਤੇ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਜ਼ਰੂਰ ਕਟਿੰਗ ਕਰਕੇ ਦੇਖਿਓ ਤੇ ਬਿਲਕੁਲ ਤੁਹਾਡੀ ਵਧੀਆ ਪਰਫੈਕਟ ਫਿਟਿੰਗ ਆਏਗੀ। ਉਸ ਤੋਂ ਬਾਅਦ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। Thank you ਜੀ।